ਅੱਜ ਇਹ ਸਾਡੇ ਘਰ ਅੱਗ ਲੱਗੀ ਹੈ। ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜ਼ੁਲਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ ਤੇ, ਬਹੁਤ ਭਾਰੀ ਪੈਣਾ ਨਜਾਇਜ਼। ਇਹ ਘਰ ਘਰ ਦੇ ਵਿੱਚ ਅੱਗ ਵੜ ਜਾਣੀ ਹੈ, ਹਰ ਇੱਕ ਨਾਲ ਆਈਂ ਹੋਣਾ।
ਕੋਈ ਇਕੱਠ ਦੀ ਕਾਲ ਵੀ ਦੇਣ ਜਾ ਰਹੇ ਹੋ?
ਇਕੱਠ ਦੀ ਕਾਲ ਦਿੱਤੀ ਹੋਈ ਹੈ ਜੀ ਬਾਈ ਜੀ, ਪਹਿਲੀ 29 ਤਰੀਕ ਦੀ ਇਕੱਠ ਦੀ ਕਾਲ ਦਿੱਤੀ ਹੋਈ ਆ। ਇਕੱਠ ਦੀ ਵੀ ਕਾਲ, ਜੋ ਵੀ ਜਥੇਬੰਦੀਆਂ ਤੋਂ ਉਹਦਾ ਪ੍ਰੋਗਰਾਮ ਲਿਖਣਗੇ, ਜੋ ਵੀ ਕਰਨਾ ਪਊ ਬਾਈ, ਜੋ ਵੀ ਸੜਕਾਂ ਜਾਮ ਕਰਨੀਆਂ, ਕੁਛ ਵੀ ਕਰਨਾ ਪੈਣਾ ਗਾ, ਜਿੰਨੇ ਕੁ ਜੋਗੇ ਹੈਗੇ ਆ ਬਾਈ, ਜੇ ਜਿਉਂਦੇ ਰਹੇ ਤਾਂ ਕਰਾਂਗੇ।
ਜੇ ਪਟਿਆਲਾ ਪੁਲਿਸ ਦੀ ਹਿਰਾਸਤ ਤੋਂ ਬਾਅਦ ਕੀ ਇਕੱਠ ਦੀ ਜਗ੍ਹਾ ਵੀ ਚੇਂਜ ਹੋ ਸਕਦੀ ਹੈ ਕਿ ਪਟਿਆਲਾ ਨਾ
ਇਕੱਠ ਦੀ ਜਗ੍ਹਾ ਇੱਕ ਵਾਰ ਤਾਂ ਪਿੰਡ ਦੀ ਰੱਖੀ ਹੈ, ਪਿੰਡ ਦੀ ਹੀ ਰਹੂਗੀ। ਉਸ ਤੋਂ ਬਾਅਦ ਜਥੇਬੰਦੀਆਂ ਦਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਕਰਾਂਗੇ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਹੁਣ ਉੱਠ ਖੜੋ। ਜੇ ਸਾਡਾ ਕੋਈ ਪਰਸਨਲ ਮੈਟਰ ਹੈ, ਸਾਡੀ ਕੋਈ ਪਰਸਨਲ ਲੜਾਈ ਹੈ, ਸਾਡੇ ਨਾਲ ਨਾ ਖੜੋ, ਪਰ ਇਹ ਪੰਜਾਬ ਦੀ ਲੜਾਈ ਹੈ। ਤੁਹਾਡੇ ਚਾਰੇ ਪਾਸੇ ਛਿੱਤਰ ਵੀ ਪੈਣਗੇ, ਤੁਹਾਡੇ ਛਿੱਤਰ ਪੈਣੇ ਤਾਂ ਪੈਣੇ, ਘਰੇ ਆ ਕੇ ਛਿੱਤਰ ਪੈਣਗੇ। ਇਹ ਗੱਲ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਬ੍ਰਦਰ ਹਾਂ ਜੀ ਉਹਨਾਂ ਦਾ ਜੀ।
ਅੱਛਾ ਅਮਨ ਜੀ, ਕੀ ਮਾਮਲਾ ਜਿਹੜਾ ਤਾਜ਼ਾ ਆਇਆ, ਤੁਸੀਂ ਪਟਿਆਲੇ ਪਹੁੰਚੇ ਹੋ, ਕੀ ਅੱਗੇ ਦੀ ਕੀ ਪਤਾ ਲੱਗਿਆ ਤੁਹਾਨੂੰ?
ਅੱਗੇ ਪਟਿਆਲਾ ਜੀ ਮੈਂ ਪਹੁੰਚਿਆ, ਮੈਨੂੰ ਇੱਥੋਂ ਦੀ ਕੋਈ ਖਾਸ ਇਨਫੋਰਮੇਸ਼ਨ ਨਹੀਂ ਹੈਗੀ। ਸਾਡੇ ਪਿੰਡ ਦੀ ਪੰਚਾਇਤ ਤੇ ਮੋਹਤਬਰ ਬੰਦੇ ਪਹਿਲਾਂ ਪਟਿਆਲਾ ਸਦਰ 'ਚ ਗਏ ਸੀ। ਸਦਰ 'ਚੋਂ ਕਹਿੰਦੇ ਸੀਆਈ ਲੈ ਗਏ, ਸੀਆਈ ਗਏ ਉਹ ਕਹਿੰਦੇ ਸਦਰ ਲੈ ਗਏ, ਸਦਰ ਫੇਰ ਆਏ ਉਹ ਕਹਿੰਦੇ ਜੀ ਭੁੰਨਰਹੇੜੀ ਲੈ ਗਏ। ਐਂ ਚੱਕਰਾਂ 'ਤੇ ਪਾਈ ਬੈਠੇ ਆ ਜੀ। ਤੇ ਕੁਛ ਭੁੰਨਰਹੇੜੀ ਚੌਂਕੀ ਗਏ, ਉਹ ਕਹਿੰਦੇ ਜੀ ਸੀਆਈ ਲੈ ਗਏ ਜੀ। ਐਂ ਚੱਲੀ ਜਾਂਦਾ ਜੀ ਸਾਰਾ ਸਿਸਟਮ।
ਕੀ ਲੱਗਦਾ ਇੱਕ ਮਹੀਨੇ ਬਾਅਦ ਇੱਕ ਮਾਮਲਾ ਜਿਹੜਾ ਦਰਜ ਹੋਇਆ, ਕੀ ਲੱਗਦਾ ਤੁਹਾਨੂੰ?
ਮਾਮਲਾ ਤਾਂ ਜੀ ਹੁਣ ਤੁਸੀਂ ਵੀ ਸਿਆਣੇ ਹੋ, ਦੇਖਣ ਵਾਲੇ ਸਰੋਤੇ ਵੀ ਸਿਆਣੇ ਨੇ ਕਿ ਇੱਕ ਬੰਦੇ ਤੇ FIR ਹੋਈ ਹੋਵੇ, ਪਾਪੂਲਰ ਬੰਦਾ ਹੋਵੇ, FIR ਹੋਈ ਹੋਵੇ, ਸਰਕਾਰ ਦੇ ਖਿਲਾਫ ਬੋਲਦਾ ਹੋਵੇ, ਕਿ ਇੰਨੇ ਟਾਈਮ ਮਾਮਲਾ ਟਿਕ ਜੂ? ਇੱਕ ਮਹੀਨੇ ਪਹਿਲਾਂ ਦੀ ਦਰਖਾਸਤ, FIR sorry ਆ 20 ਤਰੀਕ ਦੀ ਕੱਟੀ ਹੋਈ ਹੈ, ਦਰਖਾਸਤ ਇੱਕ ਮਹੀਨੇ ਪਹਿਲਾਂ ਦੀ ਹੈ। ਜਿਹੜੇ ਬੰਦੇ ਨੇ ਕਿਸੇ ਨੇ ਪਤਾ ਨਹੀਂ ਦੀਪ ਕਿੱਥੋਂ ਦਾ, ਦੀਪ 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 ਬਾਬਾ ਦੀਪ ਸਿੰਘ ਨਗਰ ਦਾ ਜੀ। ਹਾਂ, ਉਹ ਬੰਦੇ ਦਾ ਨਾਮ ਮੇਰੇ ਨਾਮ ਵੀ ਨਹੀਂ ਦਿਮਾਗ 'ਚ ਹੈਗਾ ਜੀ। ਮੈਂ FIR ਪੜ੍ਹੀ ਪਰ ਮੈਂ ਭੁੱਲ ਗਿਆ। ਤੇ ਉਹ ਬੰਦੇ ਨੇ ਪਰਚਾ ਕਰਵਾਇਆ ਜਿਹਨੂੰ ਅਸੀਂ ਕਦੇ ਨਾ ਦੇਖਿਆ, ਨਾ ਕਦੇ ਮਿਲੇ, ਨਾ ਕੁਛ ਲੈਣਾ ਦੇਣਾ ਸਾਡਾ ਉਹਦੇ ਨਾਲ ਬੰਦੇ ਨਾਲ।
ਬਾਈ, ਕਿਵੇਂ ਦੇਖਦੇ ਹੋਗੇ ਬਦਲੇ ਦੀ, ਜਿਵੇਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿ ਕਿਵੇਂ ਦੇਖਦੇ ਹੋ ਤੁਸੀਂ ਸਾਰੇ
ਇਹ ਲੱਗ ਰਿਹਾ ਜੀ ਕਿ ਜਿਹੜਾ ਲੁਧਿਆਣੇ ਪਰਚਾ ਕਰਿਆ ਸੀ ਉੱਥੇ ਕੋਈ ਕਸਰ ਰਹਿ ਗਈ।
ਜਿਹੜਾ ਲੁਧਿਆਣੇ ਇਹਨਾਂ ਨੇ ਜੋ ਵੀ ਬਾਈ ਨਾਲ, ਠੀਕ ਹੈ, ਟੌਰਚਰ ਵੀ ਕਰਿਆ, ਜੋ ਵੀ ਕਰਿਆ, ਉੱਥੇ ਕੋਈ ਕਸਰ ਰਹਿ ਗਈ? ਕਹਿੰਦੇ ਜੀ ਭਾਨੇ ਸਿੱਧੂ ਦਾ ਸਾਨੂੰ ਉਹ ਗੱਲ ਰੜਕ ਰਹੀ ਹੈ ਜਿਹੜੀ ਉਹ ਗੱਡੀ 'ਚ ਬਹਿੰਦਾ ਬਹਿੰਦਾ ਮੀਡੀਆ ਸਾਹਮਣੇ ਕਰ ਗਿਆ ਕਿ ਦਬਣ ਦਬਾਉਣ ਜੇਲ੍ਹਾਂ ਥਾਣਿਆਂ ਤੋਂ ਮੈਂ ਨਹੀਂ ਡਰਦਾ। ਕਹਿੰਦੇ ਉਹ ਗੱਲ ਰੜਕ ਰਹੀ ਹੈ। ਕਹਿੰਦੇ ਹੁਣ ਅਸੀਂ ਇਹਨੂੰ ਇਹ ਦੱਸਾਂਗੇ ਕਿ ਜੇਲ੍ਹਾਂ ਥਾਣੇ ਹੁੰਦੇ ਕੀ ਨੇ।
ਬਾਈ, ਕਿੰਨੇ ਦਿਨ ਦਾ ਰਿਮਾਂਡ ਲੱਗਿਆ ਪਤਾ ਕੁਛ? ਕਿੰਨੇ ਦਿਨ ਦਾ ਰਿਮਾਂਡ
ਰਿਮਾਂਡ 29 ਤਰੀਕ ਤੱਕ ਹੈ ਜੀ। ਸਰਕਾਰ ਨੂੰ ਇਹ ਗਿਰੀਆਂ ਹਰਕਤਾਂ ਦੇ ਉੱਤਰ ਰਹੀ ਹੈ ਸਰਕਾਰ। ਬਾਕੀ ਸਾਡਾ
ਤੁਹਾਨੂੰ ਵੀ ਕੁਛ ਪਰੇਸ਼ਾਨ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ, ਪੁਲਿਸ ਵੱਲੋਂ, ਕੋਈ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੋਵੇ?
ਮੇਰੇ ਹਿਸਾਬ ਨਾਲ ਦੇਖੋ ਜੀ, ਜਿਹੜੀ ਇਹ ਪਹਿਲਾਂ ਵਾਲੀ FIR ਸੀ ਉਹਦੇ ਵਿੱਚ ਤਾਂ ਐਸਾ ਕੋਈ ਲੈਣਾ ਦੇਣਾ ਨਹੀਂ। ਮੈਨੂੰ ਜਿਹੜੇ ਤੱਕ ਆ FIR ਜਿੱਥੇ ਤੱਕ ਮੈਂ ਪੜ੍ਹੀ ਹੈ ਕਿ ਇਹ 'ਚ 4 ਬੰਦੇ ਇਹਨਾਂ ਨੇ ਅਣਪਛਾਤੇ ਵੀ ਪਾਏ ਨੇ, ਇਹ 'ਚ ਕੁਛ ਵੀ ਹੋ ਸਕਦਾ ਜੀ, ਜਿਹੜੀ ਇਹ FIR ਹੈ ਜੀ। ਇੱਕ ਮੈਂ ਲਾਸਟ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿੱਥੇ ਵੀ ਇਨਸਾਫ ਪਸੰਦ ਲੋਕ ਬੈਠੇ ਨੇਗੇ, ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਹੈ। ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜੁਰਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ 'ਤੇ, ਬਹੁਤ ਭਾਰੀ ਪੈਣਾ ਨਜਾਇਜ਼। ਇਹ ਘਰ ਘਰ ਦੇ ਵਿੱਚ ਅੱਗ ਵੜ ਜਾਣੀ ਹੈ, ਹਰ ਇੱਕ ਨਾਲ ਆਈ ਹੋਣਾ।
ਕੀ ਕੋਈ ਇਕੱਠ ਦੀ ਕਾਲ ਵੀ ਦੇਣ ਜਾ ਰਹੇ ਹੋ?
ਇਕੱਠ ਦੀ ਕਾਲ ਦਿੱਤੀ ਹੋਈ ਹੈ ਜੀ ਬਾਜੀ, ਪਹਿਲੀ 29 ਤਰੀਕ ਦੀ ਇਕੱਠ ਦੀ ਕਾਲ ਦਿੱਤੀ ਹੋਈ ਆ। ਇਕੱਠ ਦੀ ਵੀ ਕਾਲ, ਜੋ ਵੀ ਜਥੇਬੰਦੀਆਂ ਤੋਂ ਉਹਦਾ ਪ੍ਰੋਗਰਾਮ ਲਿਖਣਗੇ, ਜੋ ਵੀ ਕਰਨਾ ਪਊ ਬਾਈ, ਜੋ ਵੀ ਸੜਕਾਂ ਜਾਮ ਕਰਨੀਆਂ, ਕੁਛ ਵੀ ਕਰਨਾ ਪੈਣਾ ਗਾ, ਜਿੰਨੇ ਕੁ ਜੋਗੇ ਹੈਗੇ ਆ ਬਾਈ, ਜੇ ਜਿਉਂਦੇ ਰਹੇ ਤਾਂ ਕਰਾਂਗੇ ਜ਼ਰੂਰ।
ਜੇ ਪਟਿਆਲਾ ਪੁਲਿਸ ਦੀ ਹਿਰਾਸਤ ਤੋਂ ਬਾਅਦ ਕੀ ਇਕੱਠ ਦੀ ਜਗ੍ਹਾ ਵੀ ਚੇਂਜ ਹੋ ਸਕਦੀ ਹੈ ਕਿ ਪਟਿਆਲਾ ਨਾ ਹੋਵੇ?
ਬੜਿਆ ਇਕੱਠ ਦੀ ਜਗ੍ਹਾ ਇੱਕ ਵਾਰ ਤਾਂ ਪਿੰਡ ਦੀ ਰੱਖੀ ਹੈ, ਪਿੰਡ ਦੀ ਹੀ ਰਹੂਗੀ। ਉਸ ਤੋਂ ਬਾਅਦ ਜਥੇਬੰਦੀਆਂ ਦਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਕਰਾਂਗੇ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਹੁਣ ਉੱਠ ਖੜੋ। ਜੇ ਸਾਡਾ ਕੋਈ ਪਰਸਨਲ ਮੈਟਰ ਹੈ, ਸਾਡੀ ਕੋਈ ਪਰਸਨਲ ਲੜਾਈ ਹੈ, ਸਾਡੇ ਨਾਲ ਨਾ ਖੜੋ, ਪਰ ਇਹ ਪੰਜਾਬ ਦੀ ਲੜਾਈ ਹੈ। ਤੁਹਾਡੇ ਚਾਰੇ ਪਾਸੇ ਛਿੱਤਰ ਵੀ ਪੈਣਗੇ, ਤੁਹਾਡੇ ਛਿੱਤਰ ਪੈਣੇ ਤਾਂ ਪੈਣੇ, ਘਰੇ ਆ ਕੇ ਛਿੱਤਰ ਪੈਣਗੇ। ਇਹ ਗੱਲ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ। ਵਾਹਿਗੁਰੂ ਜੀ।